ਹਾਂਜੀ ਬਾਈ ਜੀ, ਇਸ ਵੀਡੀਓ 'ਚ ਦੋ ਟਰਾਲੀਆਂ, ਇੱਕ ਨਿਊ ਹੋਲੈਂਡ ਟਰੈਕਟਰ ਲੈ ਕੇ ਆਏ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਬਾਈ ਜੀ ਗਿਆਰਾਂ ਛੇ ਦੀ ਟਰਾਲੀ ਬਾਰੇ। ਉਸ ਤੋਂ ਪਹਿਲਾਂ ਵੀਰ ਬਣੇ ਮੋਬਾਈਲ ਨੂੰ, ਚੈਨਲ ਨੂੰ ਆਪਣੇ ਨੂੰ Subscribe ਜ਼ਰੂਰ ਕਰ ਲਿਓ, ਇੰਸਟਾਗ੍ਰਾਮ ਤੇ ਆਪਣਾ ਚੈਨਲ ਨੂੰ ਫੋਲੋ ਕਰ ਲਿਓ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ, ਐਡ ਕਰਵਾਉਣ ਲਈ ਸੰਪਰਕ ਤੁਸੀਂ ਕਰ ਸਕਦੇ ਹੋ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਗਿਆਰਾਂ ਛੇ ਦੀ ਟਰਾਲੀ ਬਾਰੇ। ਵੀਰ ਦਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਚਾਲੀ ਇਕਾਨਵੇਂ ਚਾਰ ਸੌ ਤਰਾਨਵੇਂ, ਅਠਾਨਵੇਂ ਇੱਕ ਸੌ ਚਾਲੀ ਇਕਾਨਵੇਂ ਚਾਰ ਸੌ ਤਰਾਨਵੇਂ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪੂਰੀ ਵਧੀਆ ਹੈਵੀ ਟਰਾਲੀ ਬਣੀ ਹੋਈ ਹੈ ਗਿਆਰਾਂ ਛੇ ਦੀ, ਪੂਰਾ ਵਧੀਆ ਹੈਵੀ ਜੈਕ ਲੱਗਿਆ ਹੋਇਆ ਹੈਗਾ, ਚੈੱਕ ਕਰ ਸਕਦੇ ਹੋਗੇ। ਸਿੰਗਲ ਟਰੀ ਟਰਾਲੀ ਆ, ਰੰਗ ਪੇਂਟ ਪੂਰਾ ਵਧੀਆ ਪਿਆ। ਰੇਟ ਇਹਦਾ ਹੈਗਾ ਨੱਬੇ ਹਜ਼ਾਰ ਰੁਪਿਆ, ਮੌਕੇ ਤੇ ਮਾਨਤਾਨ ਬਾਈ ਜੀ ਹੋ ਜਾਊਗਾ। ਸਿਰਫ ਨੱਬੇ ਹਜ਼ਾਰ ਰੁਪਿਆ ਮੁੱਲ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਆ ਨਿਊ ਹਾਲੈਂਡ ਟਰੈਕਟਰ ਵਿਕਾਊਗਾ ਬਾਈ ਜੀ ਸੱਤੀ ਤੀਹ। ਮੋਬਾਈਲ ਨੰਬਰ ਹੈਗਾ ਵੀਰ ਦਾ ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ, ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਵਗੈਰਾ ਟਰੈਕਟਰ ਦਾ ਹੈਗਾ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ ਬਾਈ ਜੀ, ਸਪੈਸ਼ਲ ਐਡੀਸ਼ਨ ਟਰੈਕਟਰ ਹੈਗਾ, ਦੋ ਹਜ਼ਾਰ ਤੇਈ ਦੇ ਵਿੱਚ ਰਜਿਸਟਰਡ ਹੋਇਆ ਵਾ ਬਾਈ ਜੀ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਇੰਜਨ ਗੇਅਰ ਲੈਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਵਧੀਆ ਕੰਪਨੀ ਦੇ ਚਾਰੋਂ ਟਾਇਰ ਬਾਈ ਜੀ ਹਜੇ ਪਏ ਹੈਗੇ, ਅੱਧੇ ਤੋਂ ਵੱਧ ਜ਼ਿਆਦਾ ਟਾਇਰ ਟਰੈਕਟਰ ਦੇ ਪਏ ਆ। ਬਾਕੀ ਵੀਰ ਨੇ ਬਾਹੀ ਤੇ ਚਲਾਇਆ ਵਾ, ਤੁਸੀਂ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਰਾਜਸਥਾਨ ਨੰਬਰ ਦਾ ਟਰੈਕਟਰ ਆ ਬਾਈ ਜੀ, ਇੰਜਨ ਗੇਅਰ ਲੈਫਟ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਬਾਕੀ ਬਾਈ ਜੀ ਥ੍ਰੀ ਸਪੀਡ ਟਰੈਕਟਰ ਹੈਗਾ, ਸਾਰਾ ਟਰੈਕਟਰ ਐਨ ਸਾਫ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਟਰੈਕਟਰ ਮੈਂ ਨਾਲ ਦੇ ਟਾਇਰ ਆ ਬਾਈ ਜੀ। ਰੇਟ ਦੀ ਗੱਲ ਕਰੀਏ, ਰੇਟ ਇਹਦਾ ਹੈਗਾ ਸਿਰਫ ਸੱਤ ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਆ ਗਈ। ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ ਸੱਤ ਲੱਖ ਰੁਪਈਆ। ਅੱਗੇ ਬਾਈ ਜੀ ਇੱਕ ਆਹ ਟਰਾਲੀ ਵਿਕਾਊ ਆ ਗਈ, ਵੀਰ ਦਾ ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ, ਉਨਾਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰਾਲੀ ਹੈਗੀ ਆ ਇਹ ਬਾਰਾਂ ਸਾਢੇ ਛੇ ਦੀ ਟਰਾਲੀ ਆ ਬਾਈ ਜੀ, ਪੂਰਾ ਵਧੀਆ ਪੱਤੀ ਵਾਲਾ ਬੈੱਡ ਲੱਗਿਆ, ਹੈਵੀ ਜੈਕ ਲੱਗਿਆ ਹੈਗਾ ਤੇ ਮੋਬਾਈਲ ਨੰਬਰ ਵੀਰ ਦਾ ਦੱਸਿਆ, ਉਸ ਤੇ ਰੇਟ ਬਾਰੇ ਪਤਾ ਕਰ ਸਕਦੇ ਹੋ।